ਫਲਾਈਟ ਕਾਰਨ ਚਰਚਾ ਦਾ ਵਿਸ਼ਾ ਬਣੇ ਨਿਕਾਰਾਗੁਆ ਨੂੰ ਲੈ ਕੇ ਅੱਜਕੱਲ੍ਹ ਹਰ ਇੱਕ ਦੇ ਮਨ ਵਿੱਚ ਇਸ ਦੇਸ਼ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ। ਅਸੀਂ ਤੁਹਾਨੂੰ ਅੱਜ ਦੱਸਾਂਗੇ ਇਸ ਦੇਸ਼ ਬਾਰੇ ਅਤੇ ਇਸ ਦੇਸ਼ ਤੋਂ ਕਿਵੇਂ ਲੱਗਦੀ ਹੈ ਅਮਰੀਕਾ ਜਾਂ ਕੈਨੇਡਾ ਦੇ ਲਈ ਡੌਂਕੀ, ਇਸ ਤੇ ਵੀ ਦਵਾਂਗੇ ਪੂਰੀ ਜਾਣਕਾਰੀ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ ਤੇ ਆਪਣੇ ਸਵਾਲ ਸਾਨੂੰ ਕਮੈਂਟ ਕਰ ਸਕਦੇ ਹੋ। ਹੁਣ ਇਸ ਨਾਲ ਹੀ ਗੱਲ ਕਰ ਲੈਂਦੇ ਹਾਂ ਮਨੁੱਖੀ ਤਸਕਰੀ ਦੇ ਸ਼ੱਕ ਵਿੱਚ ਫਰਾਂਸ 'ਚ ਰੋਕੀ ਗਈ ਨਿਕਰਗੁਆ ਦੀ ਭਾਰਤੀ ਯਾਤਰੀਆਂ ਨਾਲ ਭਰੀ ਫਲਾਈਟ ਬਾਰੇ। ਇਸ ਨੂੰ ਲੈ ਕੇ ਚਰਚਾ ਛਿੜੀ ਸੀ ਕਿ ਇਸ ਵਿੱਚ ਸਵਾਰ ਸਾਰੇ ਯਾਤਰੀਆਂ, ਜਿਨ੍ਹਾਂ ਦੀ ਗਿਣਤੀ ਤਿੰਨ ਸੌ ਤੋਂ ਵੱਧ ਸੀ, ਸਭ ਭਾਰਤੀ ਸਨ, ਜਿਨ੍ਹਾਂ 'ਚੋਂ ਬਹੁਤੇ ਪੰਜਾਬੀ ਤੇ ਗੁਜਰਾਤੀ ਮੂਲ ਦੇ ਸਨ। ਇਸ ਫਲਾਈਟ ਨੂੰ ਇੱਕ ਫੋਨ ਕਾਲ ਤੋਂ ਬਾਅਦ ਫਰਾਂਸੀਸੀ ਅਧਿਕਾਰੀਆਂ ਨੇ ਮਨੁੱਖੀ ਤਸਕਰੀ ਦੇ ਦੋਸ਼ਾਂ ਵਿੱਚ ਚਾਰ ਦਿਨਾਂ ਤੱਕ ਰੋਕ ਲਿਆ ਅਤੇ ਫਿਰ ਫਲਾਈਟ ਮੁੰਬਈ ਵਾਪਸ ਪਰਤ ਆਈ। ਪਰ ਇਸ ਵਿੱਚ ਸਵਾਰ ਦੋ ਸੌ ਛਿਹੱਤਰ ਯਾਤਰੀ ਹੀ ਵਾਪਸ ਪਰਤੇ। ਸਤਾਈ ਲੋਕਾਂ ਨੇ ਉੱਥੇ ਸ਼ਰਨ ਮੰਗ ਲਈ। ਸ਼ਰਨ ਮੰਗਣ ਵਾਲੇ ਸਤਾਈ ਲੋਕਾਂ ਨੂੰ ਬਾਅਦ ਵਿੱਚ ਫਰਾਂਸ ਨੇ ਵਾਪਸ ਜਾਣ ਦਾ ਹੁਕਮ ਸੁਣਾ ਦਿੱਤਾ ਹੈ ਅਤੇ ਉਹਨਾਂ ਦੀ ਸ਼ਰਨ ਮੰਗਣ ਵਾਲੀ ਪਟੀਸ਼ਨ ਫਰਾਂਸੀਸੀ ਅਦਾਲਤ ਨੇ ਮੁੱਢੋਂ ਖਾਰਜ ਕਰ ਦਿੱਤੀ ਹੈ। ਆਓ ਹੁਣ ਇਸ ਦੇ ਨਾਲ ਹੀ ਸਭ ਤੋਂ ਪਹਿਲਾਂ ਤੁਹਾਡੇ ਮਨਾਂ ਦੇ ਕੁਝ ਸਵਾਲਾਂ ਦਾ ਜਵਾਬ ਦਿੰਦੇ ਹਾਂ ਤੇ ਗੱਲ ਕਰਾਂਗੇ ਨਿਕਰਗੁਆ ਦੇ ਡੰਕੀ ਰੂਟ ਬਾਰੇ। ਪਰ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਹੈ ਨਿਕਾਰਾਗੁਆ ਦੇਸ਼। ਪ੍ਰਸ਼ਾਂਤ ਮਹਾਸਾਗਰ ਅਤੇ ਕੈਰੇਬੀਅਨ ਸਾਗਰ ਵਿਚਕਾਰ ਸਥਾਪਿਤ ਮੱਧ ਅਮਰੀਕਾ ਦਾ ਸਭ ਤੋਂ ਵੱਡਾ ਦੇਸ਼ ਹੈ ਨਿਕਾਰਾਗੁਆ। ਇਹ ਉਹਨਾਂ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ ਇਹਨਾਂ ਲੋਕਾਂ ਨੂੰ ਵੀਜ਼ੇ ਦੀ ਲੋੜ ਨਹੀਂ ਹੁੰਦੀ। ਇਸ ਲਈ ਇਹ ਕੋਈ ਹੈਰਾਨੀ ਦੀ ਗੱਲ ਨਹੀਂ ਹੈ ਕਿ ਇਹ ਨੇੜਲੇ ਅਤੇ ਦੂਰ ਦੇ ਦੇਸ਼ਾਂ ਤੋਂ ਅਮਰੀਕਾ ਭੱਜਣ ਦੀ ਉਮੀਦ ਰੱਖਣ ਵਾਲੇ ਲੋਕਾਂ ਨੂੰ ਆਪਣੇ ਵੱਲ ਖਿੱਚਦਾ ਹੈ। ਨਿਕਾਰਾਗੁਆ ਦੀ ਸਰਹੱਦ ਕਾਸਟਾਰੀਕਾ ਅਤੇ ਹੌਂਡਰਸ ਦੇ ਨਾਲ ਲੱਗਦੀ ਹੈ। ਹੌਂਡਰਸ ਤੋਂ ਅਗਲਾ ਦੇਸ਼ ਹੈ ਗੁਆਟੇਮਾਲਾ ਅਤੇ ਗੁਆਟੇਮਾਲਾ ਦੀ ਸਰਹੱਦ ਮੈਕਸੀਕੋ ਨਾਲ ਲੱਗਦੀ ਹੈ। ਇਸ ਦੇਸ਼ ਦੀ ਭੂਗੋਲਿਕ ਸਥਿਤੀ ਹੀ ਇਸ ਦੀ ਚਰਚਾ ਦਾ ਕਾਰਨ ਹੈ। ਨਿਕਾਰਾਗੁਆ ਦੀ ਰਾਜਧਾਨੀ ਮਾਨਾਗੁਆ ਹੈ ਅਤੇ ਇਸ ਦੇਸ਼ ਦਾ ਸਭ ਤੋਂ ਵੱਡਾ ਸ਼ਹਿਰ ਵੀ ਹੈ। ਨਿਕਾਰਾਗੁਆ ਦੀ ਆਰਥਿਕਤਾ ਖੇਤੀਬਾੜੀ ਦੇ ਉੱਤੇ ਨਿਰਭਰ ਕਰਦੀ ਹੈ। ਆਓ ਇਸ ਨਾਲ ਹੀ ਗੱਲ ਕਰ ਲੈਂਦੇ ਕਿ ਨਿਕਾਰਾਗੁਆ ਹੈ ਵੀਜ਼ਾ ਫ੍ਰੀ। ਨਿਕਾਰਾਗੁਆ ਦੀ ਭਾਰਤ ਵਿੱਚ ਕੋਈ ਵੀ ਐਮਬੈਸੀ ਨਹੀਂ ਹੈ। ਜਾਪਾਨ ਸਥਿਤ ਐਮਬੈਸੀ ਹੀ ਭਾਰਤ ਦਾ ਕੰਮਕਾਜ ਦੇਖਦੀ ਹੈ। ਭਾਰਤ ਵਿੱਚ ਨਿਕਾਰਾਗੁਆ ਦੇ ਸਿਰਫ ਆਨਰੇਰੀ ਕੌਂਸਲ ਜਨਰਲ ਆਫਿਸ ਨੇ। ਦਿੱਲੀ ਸਥਿਤ ਨਿਕਾਰਾਗੁਆ ਦੇ ਆਨਰੇਰੀ ਕੌਂਸਲ ਜਨਰਲ ਵਿਵੇਕ ਬਰਮਨ ਹਨ। ਸੋਸ਼ਲ ਮੀਡੀਆ ਤੇ ਇੱਕ ਸੰਬੰਧਿਤ ਅਧਿਕਾਰੀ ਦੇ ਹਵਾਲੇ ਦੇ ਨਾਲ ਇੱਕ ਖਬਰ ਏਜੰਸੀ ਨੇ ਦਾਅਵਾ ਕੀਤਾ ਹੈ ਕਿ ਭਾਰਤੀਆਂ ਨੂੰ ਨਿਕਾਰਾਗੁਆ ਲਈ ਵੀਜ਼ੇ ਦੀ ਲੋੜ ਨਹੀਂ ਹੈ। ਉਹਨਾਂ ਦੱਸਿਆ ਕਿ ਯਾਤਰਾ ਤੋਂ ਤਕਰੀਬਨ ਦੋ ਹਫ਼ਤੇ ਪਹਿਲਾਂ ਨਿਕਾਰਾਗੁਆ ਦੇ ਵਿਦੇਸ਼ ਮੰਤਰਾਲੇ ਨੂੰ ਈਮੇਲ ਦੇ ਰਾਹੀਂ ਯਾਤਰਾ ਦੀ ਜਾਣਕਾਰੀ ਦੇਣੀ ਹੁੰਦੀ ਹੈ। ਇਸ ਵਿੱਚ ਪਾਸਪੋਰਟ ਅਤੇ ਯਾਤਰਾ ਦੇ ਵੇਰਵੇ ਦੇਣੇ ਜ਼ਰੂਰੀ ਨੇ। ਬਸ ਫਿਰ ਵਿਦੇਸ਼ ਮੰਤਰਾਲੇ ਤੋਂ ਜਵਾਬ ਆਉਣ ਤੋਂ ਬਾਅਦ ਹੀ ਯਾਤਰਾ ਕੀਤੀ ਜਾ ਸਕਦੀ ਹੈ। ਹੁਣ ਗੱਲ ਕਰ ਲੈਂਦੇ ਹਾਂ ਡੌਂਕੀ ਰੂਟ ਦੀ, ਯਾਨੀ ਕਿ ਕੀ ਹੈ ਡੌਂਕੀ ਦਾ ਰੂਟ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਜਾਣ ਵਾਲੇ ਨੌਜਵਾਨਾਂ ਨੂੰ ਏਜੰਟ ਕਈ ਰਸਤਿਆਂ ਰਾਹੀਂ ਅਮਰੀਕਾ ਲੈ ਕੇ ਜਾਂਦੇ ਹਨ। ਸਭ ਤੋਂ ਪਹਿਲਾਂ ਇਹਨਾਂ ਨੂੰ ਲਾਤੀਨੀ ਅਮਰੀਕੀ ਦੇਸ਼ਾਂ ਵਿੱਚ ਪਹੁੰਚਾਇਆ ਜਾਂਦਾ ਹੈ, ਜਿਸ ਦਾ ਮੁੱਖ ਕਾਰਨ ਇਹਨਾਂ ਦੇਸ਼ਾਂ ਦੀ ਸਭ ਤੋਂ ਸੌਖੀ ਵੀਜ਼ਾ ਪ੍ਰਣਾਲੀ ਹੈ। ਡੌਂਕੀ ਰਾਹੀਂ ਅਮਰੀਕਾ ਪਹੁੰਚੇ ਅਤੇ ਫਿਰ ਉੱਥੇ ਡਿਪੋਰਟ ਹੋਏ ਇੱਕ ਨੌਜਵਾਨ ਨੇ ਨਾਮ ਨਾ ਛਾਪਣ ਦੀ ਸ਼ਰਤ ਤੇ ਦੱਸਿਆ ਕਿ ਏਜੰਟ ਕੁਝ ਨੂੰ ਪਹਿਲਾਂ ਇਕੁਆਡੋਰ ਲੈ ਕੇ ਜਾਂਦੇ ਨੇ, ਇੱਥੇ ਡੌਂਕੀ ਰਾਹੀਂ ਕੋਲੰਬੀਆ ਅਤੇ ਫਿਰ ਪਨਾਮਾ ਪਹੁੰਚਾ ਦਿੰਦੇ ਨੇ। ਇੰਨਾ ਹੀ ਨਹੀਂ, ਪਨਾਮਾ ਦਾ ਖਤਰਨਾਕ ਜੰਗਲ ਪਾਰ ਕਰਨ ਤੋਂ ਬਾਅਦ ਕੋਸਟਾਰੀਕਾ ਤੇ ਇੱਥੋਂ ਨਿਕਾਰਾਗੁਆ ਪਹੁੰਚਾਇਆ ਜਾਂਦਾ ਹੈ।
ਨਿਕਾਰਾਗੁਆ ਤੋਂ ਹੌਂਡਰਸ 'ਚ ਐਂਟਰੀ ਕਰਵਾਈ ਜਾਂਦੀ ਹੈ। ਇੱਥੋਂ ਫਿਰ ਗੁਆਟੇਮਾਲਾ ਅਤੇ ਫਿਰ ਮੈਕਸੀਕੋ ਪਹੁੰਚਾਇਆ ਜਾਂਦਾ ਹੈ। ਮੈਕਸੀਕੋ ਪਹੁੰਚਣ ਤੋਂ ਬਾਅਦ ਸਰਹੱਦ ਪਾਰ ਕਰਕੇ ਨੌਜਵਾਨ ਅਮਰੀਕਾ 'ਚ ਦਾਖਲ ਹੁੰਦੇ ਨੇ। ਕੁਝ ਏਜੰਟ ਬ੍ਰਾਜ਼ੀਲ ਅਤੇ ਵੈਨਜ਼ੂਏਲਾ ਰਾਹੀਂ ਨੌਜਵਾਨਾਂ ਨੂੰ ਮੈਕਸੀਕੋ ਲੈ ਕੇ ਜਾਂਦੇ ਨੇ। ਡੌਂਕੀ ਦਾ ਪੈਂਡਾ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਡੌਂਕਰ ਦੀ ਸੈਟਿੰਗ, ਡੌਂਕਰ ਭਾਵ ਏਜੰਟ ਦੀ ਸੈਟਿੰਗ ਅਤੇ ਉਸ ਦਾ ਨੈਟਵਰਕ ਕਿਸ ਦੇਸ਼ ਵਿੱਚ ਚੰਗਾ ਹੈ। ਹੁਣ ਗੱਲ ਕਰ ਲੈਂਦੇ ਹਾਂ ਮੈਕਸੀਕੋ ਅਮਰੀਕਾ ਸਰਹੱਦ ਦੀ। ਅਮਰੀਕਾ ਤੇ ਮੈਕਸੀਕੋ ਦਾ ਬਾਰਡਰ ਤਕਰੀਬਨ ਤਿੰਨ ਹਜ਼ਾਰ ਇੱਕ ਸੌ ਚਾਲੀ ਕਿਲੋਮੀਟਰ ਲੰਬਾ ਹੈ। ਇੱਥੇ ਅਮਰੀਕਾ ਨੇ ਕੰਡਿਆਲੀ ਤਾਰ ਅਤੇ ਲੋਹੇ ਦੀਆਂ ਗ੍ਰਿਲਾਂ ਦੀ ਦੀਵਾਰ ਬਣਾਈ ਹੋਈ ਹੈ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਜਾਣ ਵਾਲੇ ਨੌਜਵਾਨ ਅਕਸਰ ਮੈਕਸੀਕੋ ਵਾਲੇ ਪਾਸੇ ਤੋਂ ਇਸ ਦੀਵਾਰ ਨੂੰ ਪਾਰ ਕਰਦੇ ਨੇ ਅਤੇ ਅਮਰੀਕਾ 'ਚ ਐਂਟਰੀ ਕਰ ਜਾਂਦੇ ਨੇ। ਇਸ ਤੋਂ ਇਲਾਵਾ ਕੁਝ ਥਾਵਾਂ ਤੇ ਏਜੰਟ ਇਸ ਦੀਵਾਰ ਦੇ ਨਾਲ ਹੀ ਬਣਾਈ ਗਈ ਸੁਰੰਗ ਜਾਂ ਟਨਲ ਦੇ ਰਾਹੀਂ ਵੀ ਅਮਰੀਕਾ 'ਚ ਐਂਟਰੀ ਕਰਵਾਉਂਦੇ ਨੇ। ਅਮਰੀਕਾ ਵਿੱਚ ਦਾਖਲੇ ਤੋਂ ਬਾਅਦ ਏਜੰਟ ਦਾ ਕੰਮ ਖਤਮ ਹੋ ਜਾਂਦਾ ਹੈ। ਅਮਰੀਕਾ 'ਚ ਦਾਖਲੇ ਤੋਂ ਬਾਅਦ ਅਮਰੀਕੀ ਬਾਰਡਰ ਏਜੰਸੀ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਕੈਂਪਾਂ ਵਿੱਚ ਰੱਖਦੀ ਹੈ। ਪਰ ਇਸ ਸਭ ਦੇ ਅਖੀਰ ਦੇ ਵਿੱਚ ਦੱਸ ਦਈਏ ਕਿ ਅੱਜ ਤੱਕ ਇਹਨਾਂ ਡੌਂਕੀ ਰੂਟਾਂ ਨੇ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਚਿਰਾਗ ਬੁਝਾ ਦਿੱਤੇ ਨੇ। ਲੱਖਾਂ ਰੁਪਏ ਦਾ ਕਰਜ਼ਾ ਚੁੱਕ ਮਾਪੇ ਆਪਣੇ ਲਾਡਲੇ ਲਾਡਲੀਆਂ ਨੂੰ ਡੌਂਕੀ ਰੂਟਾਂ ਰਾਹੀਂ ਵਿਦੇਸ਼ ਭੇਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਈ ਵਾਰ ਇਹ ਇਹੀ ਰੂਟ ਉਹਨਾਂ ਦੀ ਬਰਬਾਦੀ ਦਾ ਕਾਰਨ ਬਣ ਬੈਠਦੇ ਨੇ। ਸੋ ਅੰਤ ਸਾਡੀ ਤਾਂ ਇਹੀ ਸਲਾਹ ਹੈ ਕਿ ਵਿਦੇਸ਼ ਜਾਣ ਦੀ ਚਾਹ ਰੱਖਦੇ ਹੋ ਤਾਂ ਵੀਜ਼ਾ ਲੈ ਕੇ ਯਾਤਰਾ ਕਰੋ, ਨਹੀਂ ਤਾਂ ਤੁਹਾਡਾ ਆਪਣਾ ਦੇਸ਼ ਹੀ ਚੰਗਾ, ਜਿੱਥੇ ਤੁਸੀਂ ਸਹੀ ਸਲਾਮਤ ਤਾਂ ਤੁਰੇ ਫਿਰਦੇ ਹੋ, ਘੱਟੋ ਘੱਟ ਆਪਣੇ ਮਾਪਿਆਂ ਦੇ ਨਾਲ ਤਾਂ ਹੋ। ਨਿਊਜ਼ ਐਕਸ ਤੋਂ ਦਿਲਸ਼ੇਰ ਜੰਗ ਚੋਪੜਾ ਦੀ ਰਿਪੋਰਟ, jagbani ਟੀਵੀ।